ਸ਼ਾਬਾਸ਼, ਚਲੋ। ਇਹ ਕਾਲੀ ਸਪਰੇਅ ਕਿਹੜੀ ਆ ਗਈ? ਰੇਹ ਕਿਹੜੀ ਆ ਗਈ ਕਾਲੇ ਰੰਗ ਵਾਲੀ? ਇਹਦੇ ਨਾਲ ਵੱਧ ਝੋਨਾ ਹੁੰਦਾ।
ਇਹ ਨਾ ਪਟਾਰਾ ਕਰ ਜੂ।
ਖੁੱਬਚੂ ਖੁੱਬਚੂ। ਬਸ ਇੱਥੇ ਹੀ ਚੱਲੋ, ਜਮਾਂ ਸਿੱਧੇ ਹੋ। ਐਂ ਆ ਕੰਮ ਧੰਦੇ ਖੇਤੀ ਦੇ। ਤੜਕੇ ਲੱਗਿਆ ਰੇਹ ਸਿੱਟਣ। ਵਿੱਚ ਦੀ ਬੱਬੂ ਮਾਨ ਵਾਲੀ ਗੱਲ ਹੋ ਗਈ, ਕਦੇ ਮੋਟਰ ਸੜ ਗਈ, ਕਦੇ ਬੋਰ ਖੜ੍ਹ ਗਿਆ। ਤੇ ਬੋਰ ਖੜ੍ਹ ਗਿਆ ਉਹ ਵਾਲਾ, ਤੇ ਉਹਦੇ ਪਟੇ ਨੇ ਕਾਲੇ ਤੇਲ ਨੇ ਕਰਤੇ ਕਾਲੇ ਲੀੜੇ ਲੱਪੇ ਚੋਬਰਾਂ ਦੇ। ਤੇ ਆਹ ਸਿੱਟ ਕੇ 4 ਕਿੱਲੇ ਜਾਣਗੇ ਘਰੇ। ਜੱਗੇ ਦੇ ਬਾਪੂ ਵਾਂਗੂ ਸਿੱਧੇ ਆਇਓ। ਚੱਲ ਪਏ ਜਹਾਜ਼। ਅਸਲੀ ਤਾਂ ਐਂ ਹੋਇਆ ਪਿਆ ਹੁਣ। ਇਹਦਾ ਜਿਹੜਾ ਚਾਨਣ ਵਧਾ ਕੇ ਦਿਖਾਉਂਦੇ ਆ ਤੁਹਾਨੂੰ, ਉਹ ਆ। ਤੇ ਹੋ ਫਿਰਦੇ ਆ ਉਹ ਉੱਥੇ।
ਸਾਹ ਕਾਹਤੋਂ ਚੜ੍ਹਦਾ ਯਾਰ? ਸਾਹ ਕਾਹਤੋਂ ਚੜ੍ਹਦਾ?
ਸਾਹ ਪਾਇਆ ਪੋਲਾ, ਮੀਂਹ ਪਿਆ ਕਰਕੇ ਪੋਲਾ ਵਾਲਾ, ਗੋਡੇ ਗੋਡੇ ਖੁੱਭਦੇ ਆ। ਸਾਹ ਪੁੱਲ ਚੜ੍ਹਨਾ।
ਮੈਂ ਕਾਲੇ ਤੇਲ ਵਾਲੇ ਬੰਦੇ ਪਹਿਲੀ ਵਾਰ ਦੇ।
ਸੌ ਕੁਛ ਪਾਉਣਾ ਪੈਂਦਾ ਭਰਾਵਾ, ਫੇਰ ਜਾ ਕੇ ਕਿਤੇ ਠੇਕਾ ਕੱਪਾ ਮੁੜਦਾ।
ਹਾਂ, ਆਹ ਗੱਲ ਕਰੀ ਇਹਨੇ 16 ਆਨੇ ਸੱਚ ਵੀ ਇਹ ਖਾਦਾਂ ਜਿਹੜੀਆਂ ਇਹ ਖਰਚੇ ਪੂਰੇ ਕਰਨ ਖਾਤਰ ਪੈਣੀਆਂ
ਕਹਿੰਦਾ ਵੀ ਅੱਗ ਸੁਆਹ ਪਾਉਂਦੇ ਆ, ਜੀ ਨਹੀਂ ਕਰਦਾ ਪਾਉਣ ਨੂੰ, ਪਾਉਣੀ ਪੈਂਦੀ ਆ।
ਵੀ ਇਹ ਖਰਚੇ ਪੂਰੇ ਕਰਨ ਖਾਤਰ।
ਗਰਮੀ ਨੇ ਕੀ ਹਾਲ ਕਰਿਆ ਝੋਨੇ ਦਾ, ਇਹੀ ਗਰਮੀ ਨਾ ਪਈ ਹੁੰਦੀ। ਹੋ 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 ਹੋ।
ਆ ਮਤਲਬ ਵੀ
ਦੋਨੇ ਜਾਣਾ, ਇੱਕ ਨੇ ਮੁੜਾਂਗੇ ਤੇ ਇੱਕ ਵਾਲਾ ਮੋੜਾਂਗੇ, ਇੱਕ ਰਹਿ ਜੂਗਾ।
ਇਹ ਖਰਚੇ ਪੂਰੇ ਹੁੰਦੇ ਨਹੀਂ ਤਾਂ ਕਰਨੇ ਪੈਂਦੇ, ਨਹੀਂ ਤਾਂ ਇਕੱਲੇ ਦੂੰ ਦਾਣੇ ਵੀ ਸਿੱਟ ਸਕਦੇ ਆ ਜੇ ਰੇਟ।
ਵਿਦਵਾਨ ਨੂੰ ਕਹਾ ਗਰਮੀ ਜਾ ਕੇ ਝੁਲੂੰਗਾ ਪਾ ਦੋ।
ਹਾਂ, ਜੇ ਕੋਈ ਰਾਏ ਦੇਣੀ ਚਾਹੁੰਦਾ ਤਾਂ ਝੋਨਾ ਇੱਕ ਗੱਟਾ ਪਾ ਕੇ ਰਾਏ ਦੇ ਸਕਦਾ। ਉਹ ਉੱਥੋਂ ਭਰ ਭਰ ਲਿਆਉਣੇ ਪੈਂਦੇ ਆ ਅੱਧੇ ਕਿੱਲੇ ਤੋਂ, ਹਾਂ ਅੱਧੇ ਕਿਲੋਮੀਟਰ ਤੋਂ।
ਜਿਹੜੇ ਫਿਲਮਾਂ 'ਚ ਦਿਖਾਉਂਦੇ ਆ ਖੇਤੀ ਕਰਦੇ, ਉਹ ਹੋਰ ਹੁੰਦੀ ਆ, ਆਹ ਹੁੰਦੀ ਆ।
ਅੰਬਾਨੀ ਕਿਆ ਨੇ 2-2 ਕਰੋੜ ਦੀਆਂ ਘੜੀਆਂ ਹੀ ਦੇ ਦਿੱਤੀਆਂ ਵਿਆਹ 'ਚ ਸੱਦਿਆਂ ਨੂੰ, ਆਪਾਂ ਨੂੰ ਸੱਦ ਲੈਂਦੇ ਕੰਜਰ ਦੇ।
ਤੇਰੇ ਮੇਰੇ ਵਰਗੇ ਤੋਂ ਹੀ ਦੇਣੀਆਂ ਘੜੀਆਂ ਆ, ਕੱਲ ਪਰਸੋਂ ਨੂੰ ਤੁਸੀਂ ਰੀਚਾਰਜ ਕਰਾ ਲਓਗੇ।
ਰੀਚਾਰਜ ਕਰਾ ਲਿਆ ਮੈਂ। ਉਹ ਤੇਰੀ ਮਹਿੰਗਾ ਹੋ ਗਿਆ ਉਹ ਭਾਵੇਂ।
ਕਰਾ ਲਿਆ? ਘੜੀਆਂ ਨਿਕਲ ਆਉਣਗੀਆਂ ਉਹਨਾਂ ਦੀਆਂ।
ਹੋਰ
ਚਾਚਾ ਨਿਸ਼ਾਨੀ ਲਾਤੀ?
ਨਿਸ਼ਾਨੀ ਆ ਬਸ, ਆ ਤੇਰਾ ਕੱਢਿਆ ਹੈਗਾ।
ਆਹ ਦੇਖ ਲੈ ਵਿੱਚ ਲੀਹਾਂ ਪਈਆਂ। ਤੇਰਾ ਫੋਨ ਵੱਜੀ ਜਾਂਦਾ ਸੀ।
ਹੁਣ ਮਾਨਤਾਨ ਕਰਕੇ।